ਗਿੱਦੜਬਾਹਾ ਦੇ ਡੇਰਾ ਬਾਬਾ ਗੰਗਾ ਰਾਮ ਵਿੱਚ ਬਰਸੀ ਦੇ ਦੌਰਾਨ ਸਿਲੰਡਰ ਫਟ ਜਾਣ ਦੇ ਕਾਰਨ ਸੱਤ ਲੋਕ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਗਿੱਦੜਬਾਹਾ ਦੇ ਨਿੱਜੀ ਹਸਪਤਾਲ ਦੀਪ ਹਸਪਤਾਲ ਵਿੱਚ ਦਾਖਲ ਕਰਾਇਆ ਗਿਆ। ਇੱਥੇ ਸੁਖਦ ਘਟਨਾ ਇਹ ਰਹੀ ਵੀ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਸਿਲੰਡਰ ਦੇ ਪੂਰੀ ਤਰ੍ਹਾਂ ਪਰਛੱਕੜੇ ਉੱਡ ਗਏ। ਜਾਣਕਾਰੀ ਅਨੁਸਾਰ ਸੋਲਾਂ ਮਈ ਤੋਂ ਡੇਰਾ ਬਾਬਾ ਗੰਗਾ ਰਾਮ 'ਚ ਬਰਸੀ ਸਮਾਗਮ ਦੇ ਪ੍ਰੋਗਰਾਮ ਚੱਲ ਰਹੇ ਸਨ। ਤੇਈ ਤਰੀਕ ਨੂੰ ਬਰਸੀ ਸਮਾਗਮ ਸੀ। ਇਸ ਵਿੱਚ ਸ਼ਨੀਵਾਰ ਦੁਪਹਿਰ ਲੰਗਰ ਬਣਾਇਆ ਜਾ ਰਿਹਾ ਸੀ ਕਿ ਅਚਾਨਕ ਸਿਲੰਡਰ ਦੇ ਲੀਕੇਜ ਹੋਣ ਕਾਰਨ ਸਿਲੰਡਰ ਵਿੱਚ ਅੱਗ ਲੱਗ ਗਈ ਅਤੇ ਸਿਲੰਡਰ ਫਟ ਗਿਆ। ਪੰਜ ਲੋਕਾਂ ਨੂੰ ਬਠਿੰਡਾ ਰੈਫਰ ਕਰ ਦਿੱਤਾ ਗਿਆ। ਆਓ ਤੁਹਾਨੂੰ ਦਿਖਾਉਂਦੇ ਹਾਂ ਉਸ ਸਮੇਂ ਦੀਆਂ ਤਸਵੀਰਾਂ। ਕੀ ਹੈ ਤੁਹਾਡਾ?
ਮੇਰਾ ਮਨੋਜ ਕੁਮਾਰ ਹੈ ਜੀ।
ਮਨੋਜ ਕੁਮਾਰ ਜੀ, ਕੀ ਗੱਲਬਾਤ ਹੋਈ ਹੈ?
ਗੱਲਬਾਤ ਐ ਜੀ, ਅਚਨਚੇਤ ਬਾਬਾ ਸ਼੍ਰੀ ਆਪਣੇ ਗੰਗਾ ਰਾਮ ਜੀ ਦੀ ਬਰਸੀ ਆਈ ਸਾਲ ਹੀ ਮਨਾਈ ਜਾਂਦੀ ਹੈ। ਉਹਦੇ ਅਕੋਰਡਿੰਗ ਮੰਨ ਲਓ ਜੀ ਹੁਣ ਪ੍ਰੋਗਰਾਮ ਚੱਲ ਰਿਹਾ ਸੀਗਾ, ਇੱਕ ਹਫ਼ਤੇ ਦਾ ਪ੍ਰੋਗਰਾਮ ਚੱਲਦਾ ਹੈ, ਬਾਬਾ ਜੀ ਬਰਸੀ ਤੱਕ ਹੀ ਚੱਲਦਾ ਹੈਗਾ। ਉਹਦੇ ਅਕੋਰਡਿੰਗ ਮੰਨ ਲਓ ਖਾਣਾ ਬਣਾਉਣ ਵਾਸਤੇ ਜੋ ਸਿਲੰਡਰ ਲਗਾਏ ਸੀਗੇ, ਉਹਨਾਂ ਦੇ ਵਿੱਚ ਅਚਾਨਕ ਹੀ ਸਿਲੰਡਰ ਦੇ ਵਿੱਚ ਵੀ ਅੱਗ ਲੱਗ ਗਈ। ਉਹਦੇ ਨਾਲ ਵੀ ਇੱਕ ਸਿਲੰਡਰ ਬਲਾਸਟ ਹੋ ਗਿਆ ਜੀ। ਉਹਦੇ ਅਕੋਰਡਿੰਗ ਮੰਨ ਲਓ ਵੀ ਸਾਰੇ ਬੰਦਿਆਂ ਨੇ ਮੰਨ ਲਓ ਕ- ਖਿੱਚ ਖਿਚਾ ਕੇ ਅਸੀਂ ਪ੍ਰਸ਼ਾਸਨ ਦੇ ਵੀ ਸਰ ਦੇ ਹਿੰਮਤ ਕਰਦੇ, ਪਰ ਸਾਡੇ ਪੰਜ ਸੱਤ ਬੰਦੇ ਹਲੇ ਵੀ ਝੁਲਸ ਗਏ ਉਹਦੇ ਚ। ਤੇ ਅਸੀਂ ਵੀ ਮਿਹਨਤ ਕਰਕੇ, ਸਾਰੇ ਬੰਦਿਆਂ ਨੇ ਆਪਦੀ ਮਿਹਨਤ ਕਰਕੇ, ਚਲੋ ਮੈਂ ਵੀ ਗੰਗਾ ਰਾਮ ਸੁਸਾਇਟੀ ਦੇ ਮੈਂ ਕਹਿੰਦਾ ਜੁਝਾਰੂ ਵਰਕਰ ਹੈ, ਜਿਨ੍ਹਾਂ ਨੇ ਆਪਦੀ ਜਾਨ ਦੇ ਉੱਤੇ ਤਲੀ ਦੇ ਧਰ ਕੇ ਵੀ ਸਿਲੰਡਰ ਅੱਗ ਲੱਗਦੀ ਦੇ ਵਿੱਚ ਵੀ ਪ੍ਰਧਾਨ ਜੀ ਵੀ ਅਗਰ ਸਾਰੇ ਪ੍ਰਧਾਨ ਜੀ ਵੀ ਆਪ ਅੱਗੇ ਲੱਗੇ ਰਹੇ ਆ, ਸਾਰੇ ਬੰਦਿਆਂ ਨੇ ਮੰਨ ਲਓ ਜੋ ਵੀ ਹੈਗੇ ਆ, ਸਭ ਨੇ ਆਪਦਾ ਯੋਗਦਾਨ ਪਾ ਕੇ, ਪੁਲਿਸ ਪ੍ਰਸ਼ਾਸਨ ਨੇ ਵੀ ਆਪਦਾ ਪੂਰਾ ਯੋਗਦਾਨ ਦਿੱਤਾ, ਜਿਹੜਾ ਹਮਾਰਾ ਫਾਇਰ ਬ੍ਰਿਗੇਡ ਵੀ ਹੈ ਉਹਨਾਂ ਨੇ ਵੀ ਆਪਦਾ ਪੂਰਾ ਯੋਗਦਾਨ ਦਿੱਤਾ। ਇਹਨਾਂ ਨੇ ਸਾਰਿਆਂ ਨੇ ਆਪਦਾ ਨਿੱਜੀ ਤਮੀਨ ਰੱਖ ਕੇ ਇਹਨੇ ਮੰਨ ਲਓ ਵੀ ਆਪ ਦੇ ਦਿਲੋਂ ਉਹਨਾਂ ਨੇ ਆਪ ਦੀ ਜਾਨ ਦੀ ਪਰਵਾਹ ਨਾ ਕਰਦੇ ਹੋਏ ਵੀ ਇੱਥੇ ਮੰਨ ਲਓ ਗੰਗਾ ਰਾਮ ਸਾਡੇ ਪਿਤਾ ਹੈਗੇ ਆ, ਸਾਡੇ ਧਰਤੀ ਬਾਪੂ ਹੈਗੇ ਆ, ਸਭ ਨੂੰ ਮੰਨ ਲਓ ਵੀ ਇਹਨਾਂ ਦੇ ਆਸ਼ੀਰਵਾਦ ਤੋਂ ਬਿਨਾਂ ਸਾਡੇ ਕੋਈ ਗਤੀ ਨਹੀਂ ਹੁੰਦੀ। ਉਹਨਾਂ ਦੀ ਮੰਨ ਲਓ ਹੈ ਜੀ ਸਿਲੰਡਰ ਪੰਦਰਾਂ ਸਿਲੰਡਰ ਦੱਸਦੇ ਜੀ।
ਸਿਲੰਡਰ ਕਿੰਨੇ ਕੁ ਸੀਗੇ ਜੀ? ਸਿਲੰਡਰ ਸਿਲੰਡਰ ਕਿੰਨੇ ਸੀਗੇ?
ਪੰਦਰਾਂ ਸਿਲੰਡਰਾਂ ਚੋਂ ਵਿੱਚੋਂ ਮੰਨ ਲਓ ਵੀ ਇੱਕ ਸਿਲੰਡਰ ਬਲਾਸਟ ਹੋਇਆ ਸੀਗਾ ਤੇ ਉਹਦੇ ਵਿੱਚ ਮੰਨ ਲਓ ਵੀ ਚਲੋ ਜਹਿਦੋ ਜਹਿਦ ਕਰਕੇ ਅਸੀਂ ਪ੍ਰਸ਼ਾਸਨ ਦੇ ਵੀ ਧੰਨਵਾਦ ਹੈ ਜਿਨ੍ਹਾਂ ਨੇ ਮੌਕੇ ਤੇ ਆ ਕੇ ਸਥਿਤੀ ਨੂੰ ਸੰਭਾਲਿਆ, ਪਰ ਜਿਹੜਾ ਨੁਕਸਾਨ ਹੋਇਆ ਜੀ ਉਹਦਾ ਮਾਲਕ ਦੇ ਆਸਰੇ ਨਾ, ਤੇ ਮਾਲਕ ਮੈਂ ਕਹਿੰਦਾ ਵੀ ਉਹਨਾਂ ਨੂੰ ਤੰਦਰੁਸਤੀ ਬਖਸ਼ੇ ਤੇ ਉਹਨਾਂ ਵਾਸਤੇ ਅਸੀਂ ਦੁਆਈ ਕਰਦੇ ਹਾਂ ਵੀ ਸਭ ਨੂੰ ਤੰਦਰੁਸਤੀਆਂ ਬਖਸ਼ੇ ਬਾਬਾ ਗੰਗਾ ਰਾਮ ਸਭ ਦੀ ਜ਼ਿੰਦਗੀ।
ਪੇਸ਼ੈਂਟ ਦੇ ਕਿੰਨੀ ਕੁ ਹੈ ਸੀਗੀ ਇੰਜਰੀ ਵਗੈਰਾ ਜੀ?
ਸਰ, ਅੱਜ ਡੇਰੇ ਦੇ ਵਿੱਚ ਬਰਸੀ ਸਮਾਗਮ ਚੱਲ ਰਹੇ ਸੀਗੇ, ਉੱਥੇ ਕੁਝ ਸਿਲੰਡਰ ਫਟਣ ਕਰਕੇ ਅੱਗ ਲੱਗ ਗਈ ਸੀ। ਸਾਡੇ ਕੋਲ ਸੱਤ ਪੇਸ਼ੈਂਟ ਲੈ ਕੇ ਆਏ ਸੀ ਜੀ, ਵਿੱਚੋਂ ਪੰਜ ਅਸੀਂ ਦਾਖਲ ਕਰ ਲਏ ਸੀਗੇ ਤੇ ਦੋ ਪੇਸ਼ੈਂਟ ਸਿਵਲ ਹਸਪਤਾਲ ਭੇਜਤੇ ਸੀਗੇ। ਵਿੱਚੋਂ ਤੇ ਇਹਨਾਂ ਦਾ ਮੁੱਢਲਾ ਇਲਾਜ ਕਰਕੇ ਤਿੰਨ ਪੇਸ਼ੈਂਟਾਂ ਦੇ ਬਰਨ ਜ਼ਿਆਦਾ ਸੀਗੇ, ਸੱਠ ਤੋਂ ਸੱਤਰ ਪਰਸੈਂਟ ਸੀਗੇ, ਉਹਨਾਂ ਨੂੰ ਬਠਿੰਡਾ ਪ੍ਰਾਈਵੇਟ ਰੈਫਰ ਕਰਤਾ ਜੀ। ਦੋ ਪੇਸ਼ੈਂਟ ਸਾਡੇ ਕੋਲ ਇਸ ਟਾਈਮ ਹੈਗੇ ਆ ਜੀ। ਪੇਸ਼ੈਂਟ ਸਾਰੇ ਖਤਰੇ ਤੋਂ ਬਾਹਰ ਹੈ, ਇਲਾਜ ਚੱਲ ਰਿਹਾ।
ਸਭ ਮੰਦਭਾਗੀ ਘਟਨਾ ਜਿਹੜੀ ਵਾਪਰੀ ਹੈ ਡੇਰਾ ਬਾਬਾ ਗੰਗਾ ਰਾਮ ਜੀ 'ਚ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਹਾਂਜੀ, ਬੜੀ ਐਸਾ ਕਦੇ ਚਾਂਸ ਨਹੀਂ ਹੋਇਆ ਜੀ ਗਿੱਦੜਬਾਹਾ ਦੇ ਵਿੱਚ। ਪਹਿਲੀ ਵਾਰੀ ਹੋਇਆ ਕਿ ਬਾਬਾ ਜੀ ਗੰਗਾ ਰਾਮ ਜੀ ਦੀ ਬਰਸੀ ਦੀਆਂ ਤਿਆਰੀਆਂ ਚੱਲ ਰਹੀਆਂ ਸੀ, ਲੰਗਰ ਪਾਣੀ ਉੱਥੇ ਬਣ ਰਿਹਾ ਸੀ। ਕੁਦਰਤੀ ਇੱਕਦਮ ਰੱਬ ਜਾਣੇ ਕੀ ਹੋਇਆ, ਅਚਨਚੇਤ ਅੱਗ ਇੱਕਦਮ ਵੱਧ ਗਈ ਤੇ ਉਹ ਜਿਹੜੇ ਇਹ ਸਾਰੇ ਸੇਵਾਦਾਰ ਸੀ, ਹਲਵਾਈ ਸੀ, ਇੱਕਦਮ ਇਹਨਾਂ ਨੇ ਬੁਝਾਉਣ ਦੀ ਕੋਸ਼ਿਸ਼ ਕੀਤੀ, ਪਰ ਉਹ ਤੇਜ਼ ਇੰਨੀ ਜ਼ਿਆਦਾ ਸੀ ਕਿ ਉਹ ਇੱਕਦਮ ਸਿਲੰਡਰ ਨੂੰ ਪੈ ਗਈ, ਫਿਰ ਸਿਲੰਡਰ ਫਟ ਗਿਆ। ਉਹਦੇ ਨਾਲ ਸੱਤ ਬੰਦੇ ਬੜੇ ਬਹੁਤ ਭਿਆਨਕ ਰੂਪ ਦੇ ਵਿੱਚ ਜ਼ਖਮੀ ਹੋ ਗਏ ਜੀ। ਤੇ ਬੜਾ ਅਸੀਂ ਤਾਂ ਇਹੀ ਬਾਬਾ ਜੀ ਅੱਗੇ ਅਰਦਾਸ ਕਰਦੇ ਹਾਂ ਕਿ ਤੁਹਾਡੀ ਸ਼ਰਨ ਸਾਰਾ ਸ਼ਹਿਰ ਸਾਡਾ ਲੈਂਦਾ ਤੇ ਤੁਸੀਂ ਹਮੇਸ਼ਾ ਹੀ ਇਸ ਸ਼ਹਿਰ ਤੇ ਬੜਾ ਮਿਹਰ ਭਰਿਆ ਹੱਥ ਰੱਖਿਆ ਤੇ ਅੱਜ ਤੁਹਾਡੇ ਹੀ ਡੇਰੇ ਦੇ ਵਿੱਚ ਐਡਾ ਵੱਡਾ ਹਾਦਸਾ ਵਾਪਰਿਆ। ਤੇ ਚਲੋ ਜਿਹੜਾ ਹੋਣਾ ਸੀ ਉਹ ਤਾਂ ਪਰਮਾਤਮਾ ਦੇ ਸਾਰੇ ਆ ਜੀ। ਅਸੀਂ ਹੁਣ ਵੀ ਤੁਹਾਡੇ ਅੱਗੇ ਹੀ ਅਰਦਾਸ ਬੇਨਤੀ ਕਰਦੇ ਹਾਂ ਕਿ ਇਹ ਦੁੱਖ ਤਾਂ ਭੁੱਲ ਜੂਗਾ, ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਪਰਮਾਤਮਾ। ਤੁਸੀਂ ਅਸ਼ੀਰਵਾਦ ਦਿਓ ਵੀ ਚਲੋ ਜਿਹੜੀ ਹੋਣ ਵਾਲੀ ਘਟਨਾ ਸੀ ਉਹ ਹੋ ਗਈ, ਠੀਕ ਹੋ ਕੇ ਆਪੋ ਆਪਣੇ ਘਰਾਂ 'ਚ ਜਾਣ, ਆਪੋ ਆਪਣੇ ਬੱਚਿਆਂ ਕੋਲੇ ਜਾਣ। ਬੜੀ ਮੰਦਭਾਗੀ ਘਟਨਾ। ਅਸੀਂ ਵੀ ਇਸ ਡੇਰੇ ਦੇ ਆਪਣਾ ਸ਼ਰਧਾਲੂ ਹਾਂ ਜੀ। ਅਸੀਂ ਤਾਂ ਕਿ ਸਾਰੀ ਕੋਈ ਐਸਾ ਸ਼ਖਸ ਨਹੀਂ ਹੋਣਾ ਮੰਡੀ ਦਾ ਜਿਹੜਾ ਇਸ ਡੇਰੇ 'ਚ ਨਾ ਜਾਂਦਾ ਹੋਵੇ, ਤੇ ਪਹਿਲੀ ਵਾਰੀ ਐਡਾ ਵੱਡਾ ਇਹ ਚਾਂਸ ਬਣਿਆ। ਚਲੋ ਬਾਬਾ ਜੀ ਆਪ ਸਭ ਦੇਖ ਰਹੇ ਆ, ਉਹਨਾਂ ਨੇ ਠੀਕ ਕਰਨਾ, ਉਹਨਾਂ ਦੇ ਚਰਨਾਂ 'ਚ ਹੀ ਅਰਦਾਸ ਹੈ ਜੀ। ਮੈਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਇੱਥੋਂ ਦਾ ਮੁੱਖ ਸੇਵਾਦਾਰ ਹੋਣ ਦੇ ਨਾਤੇ ਬਹੁਤ ਹੀ ਸਖਤ ਅਲਫਾਜ਼ਾਂ ਦੇ ਵਿੱਚ ਦੁੱਖ ਜ਼ਾਹਿਰ ਕਰਦਾ ਕਿ ਜਿਹੜੇ ਪਰਿਵਾਰਾਂ ਦੇ ਸੱਜਣਾ ਦੇ ਇਹ ਐਡੀ ਵੱਡੀ ਸੱਟ ਲੱਗੀ, ਐਡੇ ਵੱਡੇ ਜ਼ਖਮ ਹੋਏ, ਚਲੋ ਪਰਮਾਤਮਾ ਇਹਨੂੰ ਜਿਵੇਂ ਠੀਕ ਕਰੂਗਾ ਜੀ।
ਕੀ ਹੋਇਆ ਕਿ ਸਰ, ਇਹ ਘਟਨਾ ਕੀ ਹੈ ਡੇਰੇ 'ਚ ਜਿਹੜੀ?
ਬਹੁਤ ਹੀ ਅੱਜ ਗਿੱਦੜਬਾਹੇ ਸ਼ਹਿਰ ਲਈ ਮੰਦਭਾਗੀ ਘਟਨਾ ਹੋਈ ਹੈ ਇਹ ਜੀ। ਅੱਜ ਮੈਂ ਤਾਂ ਆਪਦੀ ਐਡੀ ਉਮਰ ਦੇਖ ਲਿਆ ਵੀ ਆਪਣੇ ਗਿੱਦੜਬਾਹਾ ਸ਼ਹਿਰ 'ਚ ਇਹੋ ਜਿਹੀ ਘਟਨਾ ਕਦੇ ਵੀ ਨਹੀਂ ਹੋਈ ਸੀਗੀ। ਬਾਬਾ ਗੰਗਾ ਰਾਮ ਦੀ ਬੜੀ ਕਿਰਪਾ ਆਪਣੇ ਤੇ ਰਹਿੰਦੀ ਹੈ। ਜਦੋਂ ਆਪਣੇ ਉਗਰਵਾਦ ਦਾ ਵੇਲਾ ਸੀ, ਉਦੋਂ ਵੀ ਬਾਬਾ ਗੰਗਾ ਰਾਮ ਨੇ ਆਪਣੇ ਗਿੱਦੜਬਾਹਾ ਸ਼ਹਿਰ ਨੂੰ ਆਸ਼ੀਰਵਾਦ ਭਰਿਆ ਹੱਥ ਰੱਖਿਆ। ਹੁਣ ਵੀ ਕੋਈ ਬਾਬਾ ਗੰਗਾ ਰਾਮ ਦੇ ਅੱਗੇ ਅਰਦਾਸ ਕਰਦੇ ਹੈ ਵੀ ਜਲਦ ਤੋਂ ਜਲਦ ਜੋ ਵੀ ਬੰਦੇ ਇੰਜਰਡ ਹੋਏ ਹੈ, ਉਹਨਾਂ ਨੂੰ ਸਿਹਤਯਾਬੀ ਬਖਸ਼ੀ ਬਖਸ਼ੇ। ਕੋਈ ਵੀ ਘਟਨਾ ਸ਼ਹਿਰ ਲਈ ਹੁੰਦੀ ਹੈ ਤਾਂ ਜੀ ਦਿਲ ਦੁਖਦਾ ਹੈ। ਇਹੋ ਜਿਹੀ ਘਟਨਾ ਤਾਂ ਬਾਬਾ ਗੰਗਾ ਰਾਮ ਦਾ ਆਸ਼ੀਰਵਾਦ ਰਵੇ, ਕਿਤੇ ਵੀ ਕਿਤੇ ਸਾਰੇ ਜ਼ਖਮੀ ਹੋਇਆਂ ਨੂੰ ਆਸ਼ੀਰਵਾਦ ਦੇਣ, ਤੰਦਰੁਸਤ ਹੋ ਕੇ ਘਰੇ।
ਕਿਵੇਂ ਹੋਈ, ਕਿਵੇਂ ਘਟਨਾ, ਕਿੰਨੇ ਕੁ ਜ਼ਖਮੀ ਸੀ ਟੋਟਲ ਜੀ?
ਜ਼ਖਮੀ ਸੱਤ ਬੰਦੇ ਜ਼ਖਮੀ ਹੋਏ ਆ ਜੀ। ਚਾਰ ਬੰਦੇ ਤਾਂ ਰੈਫਰ ਕਰਤੇ ਜੀ ਬਠਿੰਡਾ, ਇੱਕ ਬੰਦਾ ਹੋਰ ਰੈਫਰ ਕੀਤਾ ਜੀ, ਐਂਬੂਲੈਂਸ ਆ ਰਹੀ ਹੈ, ਉਹ ਵੀ ਬਠਿੰਡਾ ਰੈਫਰ। ਅਸੀਂ ਵੀ ਜਾ ਰਹੇ ਹਾਂ ਮਗਰ ਅਸੀਂ ਉਹਨਾਂ ਦੇ। ਤੇ ਬਾਕੀ ਠੀਕ ਹੈ, ਪਰ ਫਿਰ ਵੀ ਅਗਾਂਹ ਨੂੰ ਦੇਖਦੇ ਹੋਏ ਵੀ ਕੋਈ ਇੰਜਰਡ ਬੰਦਿਆਂ ਨੂੰ ਕੋਈ ਪ੍ਰੋਬਲਮ ਨਾ ਆਵੇ, ਇਸ ਗੱਲ ਕਰਕੇ ਅਸੀਂ ਬਠਿੰਡਾ ਲੈ ਕੇ ਜਾ ਰਹੇ ਹਾਂ ਜੀ।
ਘਟਨਾ ਹੋਈ ਕਿਵੇਂ ਜੀ, ਕੋਈ ਪਤਾ ਲੱਗੂਗਾ?
ਸਿਲੰਡਰ ਫਟ ਗਿਆ ਜੀ ਕਹਿੰਦੇ ਆ, ਅਜੇ ਪੂਰੀ ਤਰ੍ਹਾਂ ਕੋਈ ਗੱਲਬਾਤ ਸਾਹਮਣੇ ਨਹੀਂ ਆਈ ਵੀ ਸਿਲੰਡਰ ਫਟਣ ਦਾ ਹੀ ਆਇਆ, ਉੱਥੇ ਕੋਈ ਸਿਲੰਡਰ ਫਟ ਗਿਆ। ਕਿਉਂ ਤੇਈ ਤਰੀਕ ਨੂੰ ਬਾਬਾ ਗੰਗਾ ਰਾਮ ਦੀ ਬਰਸੀ ਹੈ ਜੀ, ਤੇ ਉਸ ਦੀ ਤਿਆਰੀਆਂ, ਰੋਜ਼ ਲੰਗਰ ਪਾਣੀ ਸਭ, ਬਹੁਤ ਜ਼ਿਆਦਾ ਲੰਗਰ, ਬਹੁਤ ਜ਼ਿਆਦਾ ਅਨੁਯਾਈ ਆਪਣੇ ਵੀ ਬਾਬਾ ਗੰਗਾ ਰਾਮ ਜੀ ਦੇ ਚਾਹਣ ਵਾਲੇ ਜਿਹੜੇ ਇੱਥੇ ਰੋਜ਼ ਆਉਂਦੇ ਹੈ ਡੇਰੇ ਦੇ ਵਿੱਚ, ਉਹ ਉਹਨਾਂ ਲਈ ਲੰਗਰ ਪਾਣੀ ਤਿਆਰ ਹੋ ਰਿਹਾ ਸੀਗਾ, ਤਾਂ ਕਰਕੇ ਕੋਈ ਘਟਨਾ ਹੋ ਗਈ ਜੀ।
ਅੱਛਾ, ਕੀ ਮਾਮਲਾ ਕੀ ਹੋਇਆ ਹੈ?
ਮਾਮਲਾ ਤਾਂ ਇਸ ਤਰ੍ਹਾਂ ਹੋਇਆ ਜੀ, ਇੱਥੇ ਸਿਲੰਡਰ ਪਏ ਸੀ, ਬਾਬੇ ਦੇ ਬਰਸੀ ਦੀਆਂ ਤਿਆਰੀਆਂ ਚੱਲ ਰਹੀਆਂ ਸੀ। ਇੱਥੇ ਲੇਡੀਜ਼ ਵਗੈਰਾ ਬੈਠਿਆ, ਬਾਕੀ ਰੋਟੀਆਂ ਪਕਾ ਰਹੀਆਂ ਸੀ ਤਵੀ ਤੇ। ਇਹਨੇ ਇੱਕ ਸਿਲੰਡਰ ਨੂੰ ਅੱਗ ਲੱਗੀ ਹੈ। ਪਹਿਲਾਂ ਤਾਂ ਸਿਲੰਡਰ ਫੜਫੜ ਕਰੀ ਗਿਆ, ਉਸ ਤੋਂ ਬਾਅਦ ਇੱਕੋ ਦਮ ਜਦੋਂ ਧਮਾਕਾ ਹੋਇਆ, ਸਾਰੇ ਭਾਂਬੜ ਇੱਥੇ ਸਾਰੇ ਹੋ ਗਿਆ, ਜਿਹਦੇ ਵਿੱਚ ਕੋਈ ਪੰਜ ਸੱਤ ਬੰਦੇ ਕੋਈ ਸੇਵਾਦਾਰ ਸੀ, ਹਲਵਾਈ ਸੀ, ਤੇ ਉਹਨਾਂ ਨੂੰ ਅੱਗ ਪੈ ਗਈ। ਪਰਮਾਤਮਾ ਦਾ ਸ਼ੁਕਰ ਹੈ, ਬਚਨ ਹਜੇ ਬਹੁਤ ਰਹਿ ਗਈ ਕੀ ਨਾ, ਉਹ ਬਾਕੀ ਠੀਕ ਹੈਗੇ ਆ।
ਹੂੰ ਹੂੰ ਤੇ ਕਿੰਨੇ ਕੁ ਬੰਦੇ ਜਿਹੜੇ ਝੁਲਸ ਗਏ ਇਸ 'ਚ?
ਪੰਜ ਸੱਤ ਕੁ ਬੰਦੇ ਹੈਗੇ ਆ ਜੀ।
ਹੂੰ ਕੋਈ ਕਾਰਨ ਪਤਾ ਲੱਗਿਆ ਅੱਗ ਦਾ ਕੀ ਕਾਰਨ?
ਨਹੀਂ, ਕਾਰਨ ਦਾ ਕੋਈ ਪਤਾ ਲੱਗਿਆ, ਕੋਈ ਲੀਕ ਹੀ ਹੋਇਆ ਕੀ ਨਾ ਸਿਲੰਡਰ।